ਮਾਝੇ ਵਾਲੇ ਬੜੇ ਸੌਫਟ ਸਪੋਕਨ ਹੁੰਦੇ ਆ ਤੇ ਉਹ ਕਰ ਰਹੇ ਸੀ ਸੁਖਜੀਤ ਹੋਰੀ, ਤੇ ਮਲਵਈ ਜਿਹੜੇ ਉਹ ਥੋੜ੍ਹੇ ਅੱਖੜ ਹੁੰਦੇ ਆ। ਤੇ ਮੈਂ ਆਪਣੇ ਆਪ ਬਾਰੇ ਸੋਚਦਾ ਸੀਗਾ ਕਿ ਕਿਤੇ ਸਾਡੀ ਗੱਲ ਨਾ ਹੁਣ ਕਰ ਦੇਣ ਕਿ ਇਹ ਆਪਣੇ ਆਪ ਨੂੰ। ਮੇਰੇ ਵਰਗਾ ਬੰਦਾ ਜਿਹੜਾ ਚਾਰ ਪੰਜ ਸਭਾਵਾਂ ਜਥੇਬੰਦੀਆਂ 'ਚ ਕੰਮ ਕਰਦਾ, ਉਹ ਅਕਸਰ ਕਈ ਵਾਰੀ ਲਾਊਡ ਹੋ ਜਾਂਦਾ, ਮਤਲਬ ਉੱਚਾ ਬੋਲ। ਮੈਂ ਕਦੇ ਦਰਸ਼ਨ ਬੁੱਟਰ ਨੂੰ ਇੱਦਾਂ ਨਹੀਂ ਦੇਖਿਆ। ਮਤਲਬ ਉਹ ਜ਼ਬਰਦਸਤ ਸੁਮੇਲ ਇਹ ਆ ਕਿ ਇੱਕੋ ਵੇਲੇ ਜਥੇਬੰਦਕ ਜਲਾਓ ਤੇ ਇੱਕੋ ਵੇਲੇ ਸਿਰਜਣਾਤਮਕ ਜਲਾਓ।
ਗੱਲ ਕਹਿੰਦਾ ਹੁੰਦਾ ਹੈ ਇਹ ਬਹੁਤ
ਕਿ ਸਖਸ਼ ਅਸੀਂ ਸਾਰੇ ਹੁੰਦੇ ਆ, ਪਰ ਸਖਸ਼ ਜਦੋਂ ਸਖਸ਼ੀਅਤ ਬਣਦੇ ਨੇ ਉਦੋਂ ਵੱਡੇ ਹੋ ਜਾਂਦੇ ਆ। ਇਸ ਕਰਕੇ ਉਸ ਜਦੋਂ ਬਾਬਾ ਬਕਾਲਾ ਦਾ ਨਾਮ ਆਉਂਦਾ ਹੈ ਤੇ ਸਾਡੇ ਸਾਹਮਣੇ ਜਾਂ ਸਾਡੇ ਦਿਮਾਗਾਂ 'ਚ, ਸਾਡੇ ਮਨਾਂ 'ਚ ਕਈ ਤਰ੍ਹਾਂ ਦੇ ਇਮੇਜ ਪੈਦਾ ਹੋ ਜਾਂਦੇ ਆ, ਕਿਉਂਕਿ ਇਹ ਧਰਤੀ ਤਿਆਗ ਦੀ ਧਰਤੀ ਵੀ ਹੈ, ਕੁਰਬਾਨੀ ਦੀ ਧਰਤੀ ਵੀ ਹੈ ਤੇ ਕਵਿਤਾ ਦੀ ਧਰਤੀ ਵੀ ਹੈ। ਔਰ ਗੁਰੂ ਤੇਗ ਬਹਾਦਰ ਜੀ ਇਹਨਾਂ ਤਿੰਨਾਂ ਦੇ ਮੁਜੱਸਮੇ ਸੀਗੇ, ਆਪਾਂ ਸਾਰਿਆਂ ਨੂੰ ਪਤਾ ਹੈ। ਤੇ ਅੱਗੋਂ ਇਹ ਧਰਤੀ ਪੰਜਾਬ ਦਾ ਉਹ ਹਿੱਸਾ ਆ ਜਿਹਦੇ 'ਚ ਬਹੁਤ ਸਾਰੇ ਹੁਣ ਨਵੇਂ ਕਵੀ ਜਿਹੜੇ ਉਹ ਪੈਦਾ ਹੋ ਰਹੇ ਆ, ਜਿਵੇਂ ਆਪਾਂ ਪਿਛਲੇ ਲੰਮੇ ਸਮੇਂ ਤੋਂ ਦੇਖ ਰਹੇ ਆ। ਬਹੁਤ ਸਾਰੀਆਂ ਗੱਲਾਂ ਇਸ਼ਾਰੇ ਮਾਤਰ ਵੀ, ਸਿੱਧੇ ਰੂਪ ਦੇ ਵਿੱਚ ਵੀ ਮੇਰੇ ਤੋਂ ਪਹਿਲਾਂ ਬੋਲਣ ਵਾਲਿਆਂ ਨੇ ਕਵਿਤਾ ਬਾਰੇ, ਕਵਿਤਾ ਦੀ ਜੋ ਸਥਿਤੀ ਹੈ ਉਹਦੇ ਬਾਰੇ, ਕਵਿਤਾ ਦਾ ਜੋ ਪਿਛੋਕੜ ਹੈ ਉਹਦੇ ਬਾਰੇ ਕਰ ਦਿੱਤੀਆਂ। ਇਸ ਕਰਕੇ ਮੈਂ ਇਹਦੇ ਵਿਸਥਾਰ ਵਿੱਚ ਨਹੀਂ ਜਾਂਦਾ। ਖੁਸ਼ੀ ਇਸ ਗੱਲ ਦੀ ਹੈ ਕਿ ਇਹ ਧਰਤੀ ਇਸ ਵੇਲੇ ਵੀ ਪੰਜਾਬੀ ਕਵਿਤਾ ਦੀ ਜ਼ਰਖੇਜ਼ ਧਰਤੀ ਹੈ, ਇਸ ਗੱਲ ਦੀ ਤਸੱਲੀ ਹੈ। ਔਰ ਜਿਵੇਂ ਸੁਖਜੀਤ ਹੋਰਾਂ ਨੇ ਕਿਹਾ ਸੀ ਕਿ ਸਾਹਿਤ ਸਭਾਵਾਂ ਦਾ ਇੱਕ ਫਰਜ਼ ਇਹ ਵੀ ਹੁੰਦਾ ਹੈ ਕਿ ਇਹ ਸੋਚਿਆ ਜਾਏ ਜਾਂ ਦੱਸਿਆ ਜਾਏ ਕਿ ਅਸਲ ਵਿੱਚ ਕੀ ਨਹੀਂ ਲਿਖਣਾ ਹੁੰਦਾ। ਜਦੋਂ ਅਸੀਂ, ਕਿਉਂਕਿ ਮੇਰੀ ਬਹੁਤੀ ਜ਼ਿੰਦਗੀ ਜਿਹੜੀ ਹੈ ਉਹ ਦੂਰਦਰਸ਼ਨ 'ਤੇ ਗੁਜ਼ਰੀ ਹੈ ਅਤੇ ਦੂਰਦਰਸ਼ਨ ਨਾਲ ਮੈਂ ਸੰਬੰਧਿਤ ਰਿਹਾ, ਅਤੇ ਅਸੀਂ ਜਦੋਂ ਨਵੇਂ ਨਵੇਂ ਐਂਕਰ ਸਕਰੀਨ ਦੇ ਉੱਪਰ ਉਹਨਾਂ ਨੂੰ ਮੌਕਾ ਦੇਣਾ ਹੁੰਦਾ ਅਤੇ ਉਹਨਾਂ ਨੂੰ ਵੀ ਅਸੀਂ ਪਹਿਲੀ ਗੱਲ ਇਹੀ ਸਿਖਾਉਂਦੇ ਹਾਂ ਕਿ ਤੁਸੀਂ ਕੀ ਨਹੀਂ ਬੋਲਣਾ। ਜੋ ਬੋਲਣਾ ਉਹ ਉਹਨਾਂ ਨੇ ਬੋਲਣਾ ਹੀ ਹੁੰਦਾ, ਲੇਕਿਨ ਅਸੀਂ ਉਹਨਾਂ ਨੂੰ ਇਹ ਦੱਸਦੇ ਹਾਂ ਕਿ ਇਹ ਚੀਜ਼ਾਂ ਤੁਸੀਂ ਨਹੀਂ ਬੋਲਣੀਆਂ। ਅਤੇ ਜਦੋਂ ਅਸੀਂ ਕਵਿਤਾ ਦੀ ਗੱਲ ਕਰਦੇ ਹਾਂ ਜਾਂ ਕਵੀ ਹੋਣ ਦੀ ਗੱਲ ਵੀ ਕਰਦੇ ਹਾਂ ਜਾਂ ਸਾਹਿਤਕਾਰ ਹੋਣ ਦੀ ਗੱਲ ਵੀ ਕਰਦੇ ਹਾਂ, ਤੇ ਮੈਂ ਹਮੇਸ਼ਾ ਕਹਿੰਦਾ ਕਿ ਜਦੋਂ ਬੰਦੇ ਨੂੰ ਇਹ ਪਤਾ ਲੱਗ ਜਾਂਦਾ ਕਿ ਉਹਨੇ ਕੀ ਛਪਵਾਉਣਾ, ਕਿਉਂਕਿ ਲਿਖਣਾ ਤਾਂ ਬਹੁਤ ਕੁਛ ਹੁੰਦਾ ਹੈ, ਕੀ ਛਪਵਾਉਣਾ, ਕਿ ਜਦੋਂ ਬੰਦਾ ਆਪਣਾ ਆਪ ਸੰਪਾਦਕ ਬਣ ਜਾਂਦਾ ਹੈ ਉਦੋਂ ਉਹ ਵੱਡੀ ਕਵਿਤਾ ਵੱਲ ਨੂੰ ਚਲਿਆ ਜਾਂਦਾ। ਜਿਵੇਂ ਦਰਸ਼ਨ ਬੁੱਟਰ ਹੋਰਾਂ ਵਾਲੇ ਗੱਲ ਬਾਰੇ ਗੱਲ ਕਰਦਿਆਂ ਸੁਖਜੀਤ ਹੋਰਾਂ ਨੇ ਕਿਹਾ ਸੀ ਕਿ ਜਦੋਂ ਇਹਨਾਂ ਦੀ ਫਲਾਂ ਫਲਾਂ ਕਿਤਾਬ ਤੋਂ ਬਾਅਦ ਚੌਥੀ ਕਿਤਾਬ ਆ ਗਈ ਸੀ ਤੇ ਉਦੋਂ ਤੱਕ ਇਹ ਵੱਡੇ ਕਵੀ ਬਣ ਚੁੱਕੇ ਸੀਗੇ। ਔਰ ਉਹ ਵੱਡੇ ਕਵੀ ਬਣ ਚੁੱਕੇ ਹੋਣਾ ਜਿਹੜਾ ਉਹ ਅਸਲ ਦੇ ਵਿੱਚ ਸਾਨੂੰ ਸਾਰਿਆਂ ਨੂੰ ਸਿੱਖਣਾ ਪਏਗਾ ਕਿ ਅਸੀਂ ਕਿਸ ਤਰ੍ਹਾਂ ਇਹ ਸਫ਼ਰ ਤੈਅ ਕਰਨੇ ਹੁੰਦੇ ਆ। ਇਹ ਗੱਲਾਂ ਅਲੱਗ ਨੇ। ਮੈਂ ਦਰਸ਼ਨ ਬੁੱਟਰ ਹੋਰਾਂ ਬਾਰੇ ਇੰਨਾ ਕਹਿਣਾ ਕਿ ਦਰਸ਼ਨ ਬੁੱਟਰ ਸਾਡੇ ਸਾਰਿਆਂ ਦੇ ਬਹੁਤ ਬਹੁਤ ਹੀ ਪਿਆਰੇ ਦੋਸਤ ਨੇ। ਔਰ ਮੈਂ ਕਦੇ ਕਦੇ ਇਹਨਾਂ ਬਾਰੇ ਜਦੋਂ ਸੋਚਦਾ, ਜੋ ਮੇਰੇ ਮਨ 'ਚ ਇਹਨਾਂ ਦਾ ਇਮੇਜ ਬਣਦਾ ਰਹਿੰਦਾ, ਉਹ ਇਹ ਹੈ ਕਿ ਇਹ ਅਸਲ 'ਚ ਪੰਜਾਬੀ ਸਾਹਿਤ ਦਾ ਅਪਵਾਦ ਨੇ, ਬੜਾ ਹੀ ਦਿਲਚਸਪ ਅਪਵਾਦ। ਉਹ ਮੈਂ ਇਸ ਕਰਕੇ ਕਹਿੰਦਾ ਕਿ ਇਸ ਇੱਕੋ ਵਿਅਕਤੀ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਆਮ ਤੌਰ ਤੇ ਪੰਜਾਬੀ ਸਾਹਿਤਕਾਰਾਂ ਵਿੱਚ ਨਹੀਂ ਹੁੰਦੀਆਂ। ਮਤਲਬ ਜਿਵੇਂ ਗੱਲ ਸ਼ੁਰੂ ਕੀਤੀ, ਉਹਨਾਂ ਨੇ ਵੀ ਕਿਹਾ ਸੀ ਕਿ ਇਹ ਇੱਕੋ ਵੇਲੇ ਬੈਂਕਰ ਵੀ ਨੇ, ਆੜ੍ਹਤ ਨਾਲ ਵੀ ਨੇੜੇ ਤੇੜੇ ਦਾ ਸੰਬੰਧ ਹੈ ਤੇ ਕਵੀ ਵੀ ਨੇ। ਔਰ ਮੈਂ ਇੱਕ ਗੱਲ ਹੋਰ ਇਹਨਾਂ ਬਾਰੇ ਬਹੁਤ ਸ਼ਿੱਦਤ ਨਾਲ ਮਹਿਸੂਸ ਕਰਦਾ ਰਹਿੰਦਾ ਕਿ ਇਹਨਾਂ ਦੇ ਵਿੱਚ ਇੱਕ ਹੋਰ ਕਮਾਲ ਦੀ ਸਕਿੱਲ ਮੈਨੂੰ ਮਤਲਬ ਕਹਿਣਾ ਚਾਹੀਦਾ, ਇਸ ਕਮਾਲ ਦੀ ਇਹਨਾਂ ਦੀ ਗੱਲ ਹੈ ਕਿ ਉਹ ਇਹ ਹੈ ਕਿ ਇਹ ਦੋਸਤੀਆਂ ਨੂੰ ਜਦੋਂ ਮਤਲਬ ਉਹਦੇ ਉਹਨੂੰ ਮਤਲਬ ਸਮਝਣ ਦਾ ਯਤਨ ਕਰਦੇ ਆ ਤੇ ਇਹ ਵਾਕਫੀਅਤਾਂ ਨੂੰ ਇੱਕਦਮ ਦੋਸਤੀਆਂ ਬਣਾਉਂਦੇ ਆ ਤੇ ਦੋਸਤੀਆਂ ਨੂੰ ਇੱਕਦਮ ਪਰਿਵਾਰਕ ਕਰ ਲੈਂਦੇ ਆ ਤੇ ਪਰਿਵਾਰਕ। ਔਰ ਇਹ ਇਹ ਸਕਿੱਲ, ਇਹ ਚੀਜ਼ ਹਰ ਕਿਸੇ 'ਚ ਨਹੀਂ ਹੁੰਦੀ। ਔਰ ਦੂਸਰੀ ਗੱਲ ਇਹ ਕਿ ਜਿਹੜਾ ਸਭ ਤੋਂ ਵੱਡਾ ਸੁਮੇਲ ਹੈ, ਜਿਹਦੀ ਗੱਲ ਸੁਸ਼ੀਲ ਹੋਰਾਂ ਨੇ ਵੀ ਕੀਤੀ ਸੀ, ਉਹ ਜ਼ਬਰਦਸਤ ਸੁਮੇਲ ਇਹ ਆ ਕਿ ਇੱਕੋ ਵੇਲੇ ਜਥੇਬੰਦਕ ਜਲਾਅ ਤੇ ਇੱਕੋ ਵੇਲੇ ਸਿਰਜਣਾਤਮਕ ਜਲਾਅ, ਇਹ ਬਹੁਤ ਘੱਟ ਵਿਅਕਤੀਆਂ 'ਚ ਹੁੰਦਾ ਕਿ ਬੰਦਾ ਇੰਨਾ ਹੀ ਓਨਾ ਹੀ ਜ਼ਬਰਦਸਤ ਜਿਹੜਾ, ਜਿਵੇਂ ਸ਼ਾਇਦ ਦੂਜਾ ਗੱਲ ਕੀਤੀ ਸੀ ਗੋਪਾਲ ਬੁੱਟਰ ਹੋਰਾਂ ਨੇ ਕਿ ਮੈਂ ਜਿਹੜਾ ਉਹ ਦੀਪ ਦਵਿੰਦਰ ਬਾਰੇ ਜਾਂ ਦੂਜੇ ਬਾਰੇ ਇਹ ਸਮਝਦਾ ਸੀ ਕਿ ਜਿਹੜੇ ਜਥੇਬੰਦੀਆਂ ਵਾਲੇ ਲੋਕ ਹੁੰਦੇ ਆ ਉਹ ਸ਼ਾਇਦ ਚੰਗੇ ਲੇਖਕ ਨਹੀਂ ਹੁੰਦੇ। ਮਤਲਬ ਮੇਰੀ ਧਾਰਨਾ ਹਾਲਾਂਕਿ ਇਹ ਨਹੀਂ ਹੈਗੀ, ਕਿਉਂਕਿ ਮੈਂ ਖੁਦ ਇਹ ਸਮਝਦਾ ਕਿ ਜਿਹੜਾ ਲੋਕ ਸੰਘਰਸ਼ਾਂ ਦੇ ਵਿੱਚੋਂ ਆਉਣ ਵਾਲੇ ਲੋਕ ਹੀ ਅਸਲ ਵਿੱਚ ਵੱਡੇ ਲੇਖਕ ਹੁੰਦੇ ਆ, ਇਹ ਸਮਾਂ ਪਾ ਕੇ ਪਤਾ ਲੱਗਦਾ ਹੁੰਦਾ।
ਲਗਾਤਾਰ ਇੱਕਦਮ ਜਿਹੜਾ ਉਹ ਪਤਾ ਨਹੀਂ ਲੱਗਦਾ ਹੁੰਦਾ ਕਿ ਇਹ ਗੱਲ ਕਿਸੇ ਹੱਦ ਤੱਕ, ਕਿਉਂਕਿ ਜਦੋਂ ਅਸੀਂ ਸਮਕਾਲੀ ਦ੍ਰਿਸ਼ ਦੇਖਦੇ ਹਾਂ ਉਦੋਂ ਇਹ ਗੱਲ ਕਾਫੀ ਹੱਦ ਤੱਕ ਗੋਪਾਲ ਬੁੱਟਰ ਹੋਰਾਂ ਦੀ ਵੀ ਠੀਕ ਹੈ ਕਿ ਅਸੀਂ ਲੋਕ ਜਿਹੜੇ ਆਪਣੇ ਆਪ ਨੂੰ ਜਥੇਬੰਦਕ ਤੌਰ ਤੇ ਵੀ ਇੱਕ ਜਲੌ 'ਚ ਪਾ ਕੇ ਰੱਖਦੇ ਹਾਂ, ਉਹ ਜਦੋਂ ਸਿਰਜਣਾਤਮਕ ਜਲੌ ਦੇ ਨਾਲ ਇੱਕਮਿਕ ਹੋ ਜਾਂਦੇ ਆ ਉਦੋਂ ਉਹ ਵੱਡੇ ਵਿਅਕਤੀ ਬਣ ਜਾਂਦੇ ਆ। ਤੇ ਦਰਸ਼ਨ ਬੁੱਟਰ ਉਹਨਾਂ ਵਿੱਚੋਂ ਇੱਕ ਨੇ ਜਿਨ੍ਹਾਂ ਵਿੱਚ ਇਹ ਦੋਨੋਂ ਸੰਭਾਵਨਾਵਾਂ ਔਰ ਦੋਨੋਂ ਚੀਜ਼ਾਂ ਬਹੁਤ ਪੁਖਤਾ ਤਰ੍ਹਾਂ ਨੇ। ਔਰ ਇਸੇ ਕਰਕੇ ਅਸੀਂ ਇਹ ਸਮਝਦੇ ਹਾਂ ਕਿ ਦਰਸ਼ਨ ਬੁੱਟਰ ਹੋਰਾਂ ਨੇ ਜਿਸ ਤਰ੍ਹਾਂ ਮਤਲਬ ਪਿਛਲੇ ਸਮੇਂ ਦੇ ਵਿੱਚ ਚਾਹੇ ਉਹ ਨਾਭਾ ਫੈਸਟੀਵਲ ਹੈ, ਚਾਹੇ ਉਹ ਕੇਂਦਰੀ ਪੰਜਾਬੀ ਲੇਖਕ ਸਭਾ ਦੀ ਪ੍ਰਧਾਨਗੀ ਹੈ, ਚਾਹੇ ਉਹਦੇ ਵਿੱਚ ਇੱਕ ਹੋਰ ਚੀਜ਼ਾਂ ਵੀ ਸ਼ਾਮਲ ਨੇ, ਉਹ ਇਹ ਚੀਜ਼ਾਂ ਸ਼ਾਮਲ ਨੇ ਕਿ ਹੋਰ ਸਭਾਵਾਂ ਦੇ ਨਾਲ ਜਾਂ ਹੋਰ ਜਥੇਬੰਦੀਆਂ ਦੇ ਨਾਲ ਜਿਸ ਤਰ੍ਹਾਂ ਦਾ ਇਹਨਾਂ ਦਾ ਲਗਾਓ ਹੈ, ਮਤਲਬ ਜਿਹਨੂੰ ਮੈਂ ਅਪਵਾਦ ਪਹਿਲਾਂ ਕਹਿ ਰਿਹਾ ਸੀ ਕਿ ਉਹਦੇ ਵਿੱਚ ਇੱਕ ਹੋਰ ਚੀਜ਼ ਹੈ ਕਮਾਲ ਦੀ, ਉਹ ਇਹ ਹੈ ਕਿ ਜਥੇਬੰਦੀ ਔਰ ਵੱਡੀ ਜਥੇਬੰਦੀ ਦੇ ਵਿੱਚ ਕੰਮ ਕਰਦਿਆਂ ਇੱਕ ਸਾਊ ਸੁਭਾਅ ਹੋਣਾ ਔਰ ਸੌਫਟ ਸਪੋਕਨ ਹੋਣਾ, ਇਹ ਆਪਣੇ ਆਪ ਦਾ। ਮੇਰੇ ਵਰਗਾ ਬੰਦਾ ਜਿਹੜਾ ਚਾਰ ਪੰਜ ਸਭਾਵਾਂ ਜਥੇਬੰਦੀਆਂ 'ਚ ਕੰਮ ਕਰਦਾ ਉਹ ਅਕਸਰ ਕਈ ਵਾਰੀ ਲਾਊਡ ਹੋ ਜਾਂਦਾ, ਮਤਲਬ ਉੱਚਾ ਬੋਲ। ਮੈਂ ਕਦੇ ਦਰਸ਼ਨ ਬੁੱਟਰ ਨੂੰ ਇੱਦਾਂ ਨਹੀਂ ਦੇਖਿਆ, ਮਤਲਬ ਬੜੇ ਆਰਾਮ ਜਿਹੇ ਦੇ ਨਾਲ ਆਪਣੀ ਗੱਲ ਕਰਨੀ ਔਰ ਅਸ਼ੋਭਣੇ ਜਿਹੇ ਉਸ ਗੱਲ ਤੋਂ ਪਾਸੇ ਨਿਕਲ ਜਾਣਾ ਤਾਂ ਕਿ ਬਾਕੀ ਲੋਕ ਉਹਦੇ ਤੇ ਸਹੀ ਵਿਚਾਰ ਕਰ ਲੈਣ ਤੇ ਜੋ ਨਤੀਜਾ ਬਾਅਦ ਦੇ ਵਿੱਚ ਸਾਹਮਣੇ ਆਏਗਾ ਉਹਦੇ ਬਾਰੇ ਜਿਹੜਾ ਉਹ ਫਿਰ ਅੱਗੇ ਵਧਣਾ ਜਿਹੜਾ ਉਹ ਸੌਖਾ ਹੋ ਜਾਏਗਾ। ਮਤਲਬ ਉਸ ਸਕਿੱਲ ਨੂੰ ਜਿਹੜਾ ਨਾ ਸਮਝਣਾ ਵੀ ਬਹੁਤ ਜ਼ਰੂਰੀ ਹੈ ਔਰ ਦਰਸ਼ਨ ਬੁੱਟਰ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਬਹੁਤ ਸਹਿਜ ਰੂਪ ਦੇ ਵਿੱਚ ਉਹਦੀ, ਮੈਂ ਕਈ ਵਾਰੀ ਇਹ ਗੱਲ ਕਹਿੰਦਾ ਹੁੰਦਾ ਕਿ ਸਖਸ਼ ਅਸੀਂ ਸਾਰੇ ਹੁੰਦੇ ਹਾਂ, ਪਰ ਸਖਸ਼ ਜਦੋਂ ਸਖਸ਼ੀਅਤ ਬਣਦੇ ਨੇ ਉਦੋਂ ਵੱਡੇ ਹੋ ਜਾਂਦੇ ਆ। ਇਸ ਕਰਕੇ ਉਸ ਉਹ ਸਕਿੱਲ ਵੀ ਜਿਹੜੀ ਹੈ ਉਹ ਦਰਸ਼ਨ ਬੁੱਟਰ ਦੇ ਵਿੱਚ ਹੈ ਕਿ ਇਹ ਇੱਕ ਸ਼ਖਸ ਨਹੀਂ ਹੈ, ਇਹ ਇੱਕ ਅਜਿਹੀ ਸ਼ਖਸੀਅਤ ਹੈ ਜਿਹਦੇ ਵਿੱਚ ਉਹ ਸਾਰੇ ਸਹਿਜ ਸ਼ਾਮਲ ਹੋ ਗਏ ਜਿਨ੍ਹਾਂ ਸਹਿਜਾਂ ਦੀ ਜਿਹੜੀ ਹੈ ਉਹ ਸਮਾਜ ਨੂੰ ਜ਼ਰੂਰਤ ਹੁੰਦੀ ਹੈ, ਸਿਰਜਣਾਤਮਕਤਾ ਨੂੰ ਜ਼ਰੂਰਤ ਹੁੰਦੀ ਹੈ। ਇਸ ਕਰਕੇ ਅੱਜ ਦਾ ਇਹ ਜਿਹੜਾ ਪੁਰਸਕਾਰ ਦਰਸ਼ਨ ਬੁੱਟਰ ਹੋਰਾਂ ਨੂੰ ਦਿੱਤਾ ਗਿਆ, ਜਿਹਦੇ ਵਿੱਚ ਜਿਹੜਾ ਉਹ ਗੋਪਾਲ ਬੁੱਟਰ ਹੋਣੀ, ਸਰਬਜੀਤ ਸੋਹੀ ਹੋਣੀ ਤੇ ਇਹ ਜਿਹੜੀ ਬਾਬਾ ਬਕਾਲਾ ਸਾਹਿਤ ਸਭਾ ਆ, ਇਹਨਾਂ ਦਾ ਇਹ ਸਾਂਝੀ ਤੌਰ ਤੇ ਇੱਕ ਰਾਏ ਬਣਾ ਕੇ ਦਿੱਤਾ ਗਿਆ ਇਹ, ਔਰ ਜਿਸ ਵਿਅਕਤੀ ਦੇ ਨਾਮ ਤੇ ਦਿੱਤਾ ਗਿਆ। ਮੇਰੇ ਲਈ ਇੱਕ ਖੁਸ਼ਕਿਸਮਤੀ ਮੇਰੀ ਇਹ ਆ ਕਿ ਪਰਮਿੰਦਰਜੀਤ ਵੀ ਮੇਰਾ ਉਨਾ ਹੀ ਪਿਆਰਾ ਦੋਸਤ ਸੀਗਾ ਜਿੰਨਾ ਪਿਆਰਾ ਦੋਸਤ ਮੇਰਾ ਜਿਹੜਾ ਉਹ ਦਰਸ਼ਨ ਬੁੱਟਰ ਹੈ, ਤੇ ਜਿੰਨੇ ਪਿਆਰੇ ਦੋਸਤ ਮੇਰੇ ਜਿਹੜੇ ਉਹ ਗੋਪਾਲ ਬੁੱਟਰ ਤੇ ਜਿਹੜੇ ਉਹ ਸਰਬਜੀਤ ਸੋਹੀ ਹੋ ਰਹੇ ਨੇ। ਇਸ ਕਰਕੇ ਇਹ ਇਸ ਇੱਕ ਅਲੱਗ ਤਰ੍ਹਾਂ ਦਾ ਜਿਹੜਾ ਉਹ ਤਾਲਮੇਲ ਜਿਹੜਾ ਉਹ ਮੈਨੂੰ ਕਾਫੀ ਸਕੂਨ ਦਿੰਦਾ ਕਿ ਮੈਂ ਅੱਜ ਇਸ ਸਮਾਗਮ ਵਿੱਚ ਸ਼ਾਮਲ ਹੋਇਆ। ਮੈਂ ਜਿਹੜੀ ਗੱਲ ਹੋਰ ਇੱਕ ਕਰਨੀ ਚਾਹੁੰਦਾ ਉਹ ਇਹ ਸੀ ਕਿ ਅੱਜ ਦੇ ਇਸ ਸਮਾਗਮ 'ਚ ਮੈਂ ਤੇ ਸੁਸ਼ੀਲ ਦੋ ਹੀ ਦੁਆਬੀਏ ਆ, ਬਾਕੀ ਸਾਰੇ ਜਾਂ ਮਲਵਈ ਨੇ ਤੇ ਜਾਂ ਮਾਝੇ ਦੇ ਨੇ। ਤੇ ਜਦੋਂ ਜਦੋਂ ਗੱਲ ਹੁੰਦੀ ਸੀ ਕਿ ਮਾਝੇ ਵਾਲੇ ਬੜੇ ਸੌਫਟ ਸਪੋਕਨ ਹੁੰਦੇ ਆ, ਤੇ ਉਹ ਕਰ ਰਹੇ ਸੀ ਸੁਖਜੀਤ ਹੋਰੀ, ਤੇ ਮਲਵਈ ਜਿਹੜੇ ਉਹ ਥੋੜੇ ਅੱਖੜ ਹੁੰਦੇ ਆ, ਤੇ ਮੈਂ ਆਪਣੇ ਆਪ ਬਾਰੇ ਸੋਚਦਾ ਸੀਗਾ ਕਿ ਕਿਤੇ ਸਾਡੀ ਗੱਲ ਨਾ ਹੁਣ ਕਰ ਦੇਣ ਕਿ ਮੈਂ ਤੇ ਸੁਸ਼ੀਲ ਕੀ ਹੁੰਦੇ ਆ। ਸੋ ਇਸ ਕਰਕੇ ਮੈਂ ਹੁਣ ਇੰਨਾ ਹੀ ਕਹਿਣਾ ਕਿ ਰਾਜਨ ਹੋਰਾਂ ਨੂੰ ਮੈਂ ਬਹੁਤ ਜ਼ਿਆਦਾ ਨਹੀਂ ਮਿਲਿਆ ਸੀਗਾ, ਤੇ ਲੇਕਿਨ ਬਹੁਤ ਸਾਲਾਂ ਤੋਂ ਮੈਂ ਇਹਨਾਂ ਦੀਆਂ ਮੁੱਛਾਂ ਬਾਰੇ ਬਹੁਤ, ਤੇ ਮੈਂ ਤੇ ਮੈਂ ਬੈਠਾ ਇਹ ਸੋਚ ਰਿਹਾ ਸੀਗਾ ਕਿ ਜਿਸ ਤਰ੍ਹਾਂ ਜਿਹੜਾ ਸੁਖਜੀਤ ਜੀ ਕਹਿ ਰਹੇ ਸੀ ਕਿ ਇੱਕ ਤਾਲਮੇਲ ਨੇ ਇੱਥੇ ਮਤਲਬ ਇੰਨੀ ਵੱਡੀ ਸਭਾ ਨੂੰ ਚਲਾਉਣਾ, ਤਾਲਮੇਲ ਰੱਖਣਾ ਤੇ ਹੋਰ ਸਾਰਾ ਕਰਨਾ। ਅਸਲ ਦੇ ਵਿੱਚ ਗੱਲ ਇਹੀ ਹੈ ਜੋ ਇਹਨਾਂ ਬਾਰੇ ਮੈਂ ਪੜ੍ਹਿਆ, ਕਿਉਂਕਿ ਮੈਂ ਪੱਤਰਕਾਰੀ ਵੀ ਕਰਦਾ ਰਿਹਾ ਔਰ ਅਜੀਤ ਦੀ ਪੱਤਰਕਾਰੀ ਵੀ ਕਰਦਾ ਰਿਹਾ, ਨਵਾਂ ਜ਼ਮਾਨਾ ਦੀ ਵੀ ਕਰਦਾ ਰਿਹਾ, ਇਹ ਵੀ ਅਜੀਤ ਨਾਲ ਜੁੜੇ ਹੋਏ ਨੇ। ਔਰ ਮੈਂ ਮਤਲਬ ਅੱਜ ਜੇ ਮੈਂ ਸੱਚੀ ਮੁੱਚੀ ਇਹਨਾਂ ਨੂੰ ਮੈਂ ਕਹਾਂ ਕਿ ਮੈਂ ਮਿਲਿਆ ਤਾਂ ਅੱਜ ਹੀ ਮਿਲਿਆ ਉੱਦਾਂ। ਇਸ ਤੋਂ ਬਿਨਾਂ ਹਾਲਾਂ ਅੰਮ੍ਰਿਤਸਰ ਵੀ ਸਾਡੀ ਮੁਲਾਕਾਤ ਹੋਈ, ਇੱਕ ਅੱਧੀ ਵਾਰੀ ਹੋਰ ਵੀ ਹੋਈ, ਪਰ ਮੈਂ ਮਤਲਬ ਸਿਰਫ ਮੁੱਛਾਂ ਨੂੰ ਮਿਲ ਕੇ ਹਟ ਜਾਂਦਾ ਸੀ। ਔਰ ਹੁਣ ਮੈਂ ਕਹਿਣਾ ਸਿਰਫ ਇਹ ਆ ਕਿ ਅੱਜ ਦੇ ਇਸ ਸਾਰੇ ਸਮਾਗਮ ਦੇ ਵਿੱਚ ਜਿੱਥੇ ਦਰਸ਼ਨ ਬੁੱਟਰ ਉਹਨਾਂ ਨੂੰ ਵਧਾਈ ਆ, ਸਾਰੇ ਜਿੰਨੇ ਮੇਰੇ ਨਾਲ ਇਸ ਪਾਸੇ ਬੈਠੇ ਨੇ ਉਹਨਾਂ ਸਾਰਿਆਂ ਕਰਕੇ ਮੈਂ ਉੱਥੇ ਬੈਠਾ, ਤੁਹਾਡੇ ਸਾਰਿਆਂ ਕਰਕੇ। ਤੇ ਅੱਜ ਦਾ ਬਸ ਇੱਕ ਨਿਚੋੜ ਜਿਹੜਾ ਇਹਦੇ ਤੇ ਮੈਂ ਆਪਣੀ ਗੱਲ ਖਤਮ ਕਰਦਾ ਕਿ ਜੋ ਟਾਸਕ ਜਿਹੜਾ ਜਾਂ ਜੋ ਕੰਮ ਜਿਹੜਾ ਉਹ ਸੁਖਜੀਤ ਹੋਣਾ ਨੇ ਜਾਂ ਸੁਸ਼ੀਲ ਦੋਸਾਂਝ ਨੇ ਰਾਜਨ ਦੇ ਹਵਾਲੇ ਨਾਲ ਕਿਹਾ, ਉਹ ਮੈਂ ਵੀ ਕਹਿ ਦਿੰਦਾ ਕਿ ਆਉਣ ਵਾਲਾ ਜਿਹੜਾ ਕੰਮ ਹੈ ਜਾਂ ਮਤਲਬ ਇਹਨਾਂ ਦੀ ਸਫਲਤਾ ਦਾ ਰਾਜ ਵੀ ਉਹੀ ਹੈ। ਤੇ ਮੈਂ ਸਮਝਦਾ ਕਿ ਆਉਣ ਵਾਲੇ ਕਾਰਜ ਵਿੱਚ ਵੀ ਇਹ ਜਿਹੜਾ ਟਾਸਕ ਦਿੱਤਾ ਜਾ ਰਿਹਾ ਉਹਨੂੰ ਆਪਣੀ ਮੁੱਛ ਦਾ ਸਵਾਲ ਬਣਾ ਲੈਣ। ਤੇ ਬਹੁਤ ਬਹੁਤ ਮਿਹਰਬਾਨੀ।